ਇਸ ਤਰ੍ਹਾਂ ਕੱਟ ਲਿਓ ਇਹਨੂੰ। ਇਹਨੂੰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰ੍ਹਾਂ ਫੋਲਡ ਕਰਕੇ ਇਹ ਲੱਗੂਗਾ। ਘੇਰੇ ਦੇ ਹਿਸਾਬ ਨਾਲ ਇਹ ਪੱਟੀਆਂ ਕੱਟੀਆਂ ਜਾਂਦੀਆਂ ਹੁੰਦੀਆਂ। ਜਿੰਨਾ ਕੁ ਤੁਹਾਡਾ ਘੇਰਾ ਵਾ, 2 ਮੀਟਰ ਦਾ ਆਊਗਾ, 3 ਮੀਟਰ ਦਾ ਆਊਗਾ, ਉਸ ਹਿਸਾਬ ਨਾਲ ਇਹ ਆਪਾਂ ਤੁਹਾਨੂੰ ਪੱਟੀਆਂ ਕੱਟ ਕੇ ਘੇਰਾ ਬਣਾਉਣਾ ਦੱਸਦੇ ਹਾਂ ਜੀ ਕਿਵੇਂ ਬਣੂਗਾ। ਤੁਸੀਂ ਵੀਡੀਓ ਤੇ ਬਣੇ ਰਹੋ, ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ। ਹੁਣ ਆਪਾਂ ਇਹ ਕੱਟ ਲਈਆਂ ਤਿੰਨ ਪੱਟੀਆਂ, ਕੁਛ ਅੱਗੇ ਪਹਿਲਾਂ ਕੱਟ ਕੇ ਮੈਂ ਥੋੜ੍ਹਾ ਜਿਹਾ ਸਟਾਰਟ ਕੀਤਾ ਸੀ। ਤੇ ਹੁਣ ਆਪਾਂ ਇਹਦੇ ਲਾ ਲਈਏ ਜੋੜ।
ਰੁਕ।
ਇਸ ਤਰ੍ਹਾਂ ਜੀ ਇਹ ਰੇਬ ਹੈ ਨਾ, ਇਹ ਇਹਨਾਂ ਦੀਆਂ ਚੁੰਡਾਂ ਤੋਂ ਫੜ ਕੇ ਆਪਾਂ ਇਹ ਤੇ ਉਹ ਸਿਲਾਈ ਕਰਨੀ ਹੈ। ਜਿਵੇਂ ਇਹ ਆਹ ਚੁੰਡ ਦੇ ਨਾਲ ਇੱਧਰ ਇੱਕੋ ਜਿਹਾ ਨਹੀਂ ਕਰਨਾ, ਇਸ ਚੁੰਡ ਨੂੰ ਇਸ ਚੁੰਡ ਦੇ ਨਾਲ ਇਸ ਤਰ੍ਹਾਂ ਕਰਨਾ। ਇੱਧਰ ਚੁੰਡ ਜਾਂਦੀ ਹੈ ਤਾਂ ਦੂਜਾ ਪਾਸਾ ਇੱਦਾਂ ਕਰਨਾ। ਇਸ ਤਰ੍ਹਾਂ ਕਰਕੇ ਤੇ ਇਹ 'ਤੇ ਲਾਉਣੀ ਆ ਆਪਾਂ, ਆਹ ਸਿਉਣ ਮਾਰਨੀ ਆ। ਆ ਵੀ ਜੀ ਇਸ ਤਰ੍ਹਾਂ ਇਹ ਬਣ ਜੂ ਲੰਮੀ ਟਾਕੀ। ਤੇ ਇੱਧਰ ਆਪਾਂ ਇਸ ਤਰ੍ਹਾਂ ਲਾ ਰਹੇ ਸੀਗੇ ਤੇ ਥੋੜ੍ਹੀ ਜਿਹੀ ਘਟ ਗਈ ਆ। ਆਪਾਂ ਤੁਹਾਨੂੰ ਸਟਾਰਟ ਕਰਨੀ ਵੀ ਦੱਸਾਂਗੇ ਕਿਸ ਤਰ੍ਹਾਂ ਕਰੀਦੀ ਆ। ਇੱਥੋਂ ਇਹ ਕੱਪੜਾ ਸਾਰਾ ਜਿਹੜਾ ਵਾਧੂ ਸੀ, ਕਿਉਂਕਿ ਕਈ ਵਾਰ ਆਪਾਂ ਨੂੰ ਕੱਢਣਾ ਪੈ ਸਕਦਾ। ਇੱਥੋਂ ਸਟਾਰਟ ਕਰਕੇ ਇਹ ਵਿੱਚੇ ਦੇ ਤਾਂ ਆਪਾਂ ਕੱਟਦੇ ਨਹੀਂ, ਜਿਹੜਾ ਆਹ ਅੱਧਾ ਕੁ ਇੰਚ ਕੱਪੜਾ ਆਇਆ, ਇੱਥੋਂ ਸਟਾਰਟ ਕਰਕੇ ਆਪਾਂ ਇਸ ਤਰ੍ਹਾਂ ਲਾਤੀ ਹੈ। ਤੇ ਹੁਣ ਆਪਾਂ ਇਹਦੇ ਨਾਲ ਲਾ ਲਈਏ ਜੋੜ ਜਿਹੜੀ ਘਟਦੀ ਹੈ, ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ। ਆ ਲਓ ਜੀ, ਆਪਾਂ ਲਾਉਂਦੇ ਲਾਉਂਦੇ ਇੱਥੋਂ ਤੀਕ ਲੈ ਆਏ ਆ। ਇਹ ਥੋੜ੍ਹੀ ਜਿਹਾ ਕਮੀਜ਼ ਖਿੱਚ ਲਿਓ, ਟਾਕੀ ਢਿੱਲੀ ਛੱਡ ਲਿਓ, ਕਿਉਂਕਿ ਅੰਦਰ ਬਾਹਰ ਫੋਲਡ ਕਰਕੇ ਟਾਕੀ ਥੋੜ੍ਹੀ ਜਿਹੀ ਜ਼ਿਆਦਾ ਲੱਗੂਗੀ। ਇਸ ਤਰ੍ਹਾਂ ਕਰਕੇ ਇਹਨੂੰ ਐਂ ਇਹਦਾ ਗੋਲ ਘੇਰਾ ਬਣ, ਜਿਵੇਂ ਆਪਾਂ ਕੱਟਿਆ ਤੇ ਰੇਬ ਟਾਕੀ ਕਰਕੇ ਨਾ, ਐਂ ਕਰਕੇ ਇਹ ਆਟੋਮੈਟਿਕ ਹੀ ਅਗਲੇ ਪਾਸੇ ਚਲੀ ਜਾਊਗੀ। ਇਸ ਤਰ੍ਹਾਂ ਕਰਕੇ ਇਹ ਆਪਾਂ ਇਹਦਾ ਜਿੱਥੋਂ ਘੇਰਾ ਆ ਜਾਂਦਾ ਉੱਥੋਂ ਥੋੜ੍ਹਾ ਜਿਹਾ ਕਮੀਜ਼ ਖਿੱਚ ਲਿਓ ਤੇ ਟਾਕੀ ਢਿੱਲੀ ਛੱਡ ਲਿਓ, ਊਂ ਭਾਵੇਂ ਸੇਮ ਹੀ ਲਾਈ ਚੱਲਿਓ। ਇਸ ਤਰ੍ਹਾਂ ਇਹ ਆਟੋਮੈਟਿਕ ਅੰਦਰਲੇ ਪਾਸੇ ਚਲੀ ਜਾਊਗੀ, ਇਹਦੀ ਫਿਨਿਸ਼ਿੰਗ ਆਊਗੀ। ਆਪਾਂ ਤੁਹਾਨੂੰ ਇੱਥੋਂ ਐਂਡ ਕਰਕੇ ਦੱਸਦੇ ਹਾਂ, ਤੁਸੀਂ ਵੀਡੀਓ ਤੇ ਬਣੇ ਰਹੋ ਵੀ ਕਿਵੇਂ ਇਹਨੂੰ ਸਟਾਰਟ ਕਰਨਾ ਤੇ ਕਿਵੇਂ ਇਹਨੂੰ ਕੱਟਣਾ। ਇਹ ਤੋਂ ਬਾਅਦ ਚ ਇਹਦੇ ਤੇ ਕੀ ਆਪਾਂ ਕਿਵੇਂ ਸਿਲਾਈ ਲਾਉਣੀ ਹੈ। ਇਸ ਤਰ੍ਹਾਂ ਕਮੀਜ਼ ਖਿੱਚ ਕੇ ਰੱਖਣਾ ਤੁਸੀਂ, ਟਾਕੀ ਢਿੱਲੀ ਛੱਡਣੀ ਹੈ। ਹੁਣ ਆਹ ਆਪਣਾ ਜ਼ਿਆਦਾ ਛੱਡਿਆ ਨਾ ਇੱਥੇ ਥੋੜ੍ਹਾ ਜਿਹਾ, ਵੀ ਕਈ ਵਾਰ ਆਪਾਂ ਨੂੰ ਖੁੱਲ੍ਹਾ ਕਰਨਾ ਪੈ ਸਕਦਾ ਵਾ। ਇੱਥੇ ਆਪਾਂ ਉਸ ਹਿਸਾਬ ਨਾਲ ਇੱਥੋਂ ਪਹਿਲਾਂ ਹੀ ਮਿਣ ਕੇ ਲੈ ਆਉਣਾ।
ਹੁਣ ਆਪਾਂ ਇਹਨੂੰ ਲੈ ਕੇ ਆਵਾਂਗੇ ਇੱਥੋਂ ਤੱਕ। ਇਹਨੂੰ ਇਸ ਤਰ੍ਹਾਂ ਕਰ ਲਿਓ ਜਿਵੇਂ ਆਪਾਂ ਪਾਈਪਿੰਗ ਲਾਉਣੇ ਹੁੰਦੇ ਆ। ਇਸ ਤਰ੍ਹਾਂ ਕਰਕੇ ਉਧਰੋਂ ਇਹ ਫੋਲਡ ਕਰ ਲਈ ਆਪਾਂ ਤੇ ਇੱਥੇ ਤੱਕ ਲੈ ਆਵਾਂਗੇ। ਠੀਕ ਹੈ ਜੀ, ਹੁਣ ਤੁਹਾਨੂੰ ਦੱਸਦੇ ਆਂ ਇੱਧਰਲੀ ਸਾਈਡ ਤੋਂ ਇਹਨੂੰ ਸਟਾਰਟ ਕਰਕੇ ਇੱਥੋਂ ਤੀਕ ਤਾਂ ਮੇਰੀ ਸਿਉਣ ਲਾਈ ਵੀ ਹੈ। ਇਹਨੂੰ ਇਸ ਤਰ੍ਹਾਂ ਕਰਕੇ ਨਾ ਜਿਹੜੀ ਆ ਟਾਕੀ ਹੈ, ਇਹ ਇਸ ਪੱਟੀ ਦੇ ਨਾਲ ਹੀ ਇਹ ਆਪਾਂ ਕਰਨੀ ਹੈ ਮੈਚ, ਤੇ ਇੱਥੋਂ ਆਪਾਂ ਧਰ ਲਾਂਗੇ, ਇੱਥੇ ਇੱਕ ਸਿਲਾਈ ਲਾ ਦਾਂਗੇ। ਨਾਲੇ ਤਾਂ ਇਹਦੀ ਪਕੜ ਬਣ ਜੂ, ਨਾਲੇ ਆਟੋਮੈਟਿਕ ਪੁੱਠੇ ਪਾਸੇ ਇਹਨੂੰ ਹੋ ਜੂਗਾ। ਇਹ ਟਾਕੀ ਦੇ ਉੱਪਰ ਸਿਉਣ ਮਾਰਨੀ ਨਾਲ ਨਾਲ ਕਮੀਜ਼ ਦੇ ਤੇ ਪੱਟੀ ਦੇ, ਕਮੀਜ਼ ਦੇ ਨਾਲ ਨਾਲ ਮਾਰਨੀ ਸਿਲਾਈ ਉੱਤੇ ਆ ਟਾਕੀ ਤੇ, ਕਿਉਂਕਿ ਇਹ ਬਲੈਕ ਕਰਕੇ ਤੁਹਾਨੂੰ ਦਿਸਦਾ ਪਿਆ। ਆਪਾਂ ਕੰਪਲੀਟ ਕਰ ਲਈਏ, ਇਹ ਆਟੋਮੈਟਿਕ ਹੀ ਮੁੜ ਜਾਣਾ ਹੁੰਦਾ। ਇੱਥੋਂ ਇਸ ਤਰ੍ਹਾਂ ਆ ਜਾਊਗਾ। ਲਓ ਜੀ, ਹੁਣ ਤੁਸੀਂ ਚਾਹੋ ਤਾਂ ਤਰਪਾਈ ਕਰ ਸਕਦੇ ਆ, ਤੁਸੀਂ ਚਾਹੋ ਤਾਂ ਟਾਕੀ ਸਿਲਾਈ ਲਾ ਲਓ, ਇਹ ਤੁਹਾਡੀ ਖੁਸ਼ੀ ਹੋਊਗੀ। ਇਸ ਤਰ੍ਹਾਂ ਕਰਕੇ ਇਹ ਆ ਜਾਊਗਾ। ਆਪਾਂ ਸਿਲਾਈ ਲਾਉਣੇ ਆ ਕਿਉਂਕਿ ਆਪਾਂ ਘਰੇ ਹੀ ਸੂਟ ਪਾਉਣਾ, ਤਰਪਾਈ ਉਧੜ ਜਾਂਦੀ ਹੈ ਮੇਰੇ ਕੰਮ ਧੰਦਿਆਂ ਦੇ ਵਿੱਚ। ਇਹ ਮੇਰਾ ਆਪਣਾ ਹੀ ਸੂਟ ਹੈ। ਤੇ ਚਲੋ ਜੀ, ਆਪਾਂ ਥੋੜ੍ਹੀ ਦੇਰ ਬਾਅਦ ਤੁਹਾਡੇ ਨਾਲ ਗੱਲ ਕਰਦੇ ਹਾਂ, ਟਾਕੀ ਦੇ ਉੱਤੇ ਤੇ ਸਿਲਾਈ ਲਾ ਕੇ ਤੁਹਾਨੂੰ ਰੈਡੀ ਕਰਕੇ ਦਿਖਾਉਣੇ ਆ।
ਬੋਲੀ।
ਆਹ ਲਓ ਜੀ, ਆਪਾਂ ਟਾਕੀ ਮੋੜਦੇ ਹਾਂ ਇਸ ਤਰ੍ਹਾਂ ਸਿੱਧੇ ਪਾਸੇ ਰੱਖ ਕੇ ਇਹਨੂੰ ਥੋੜ੍ਹਾ ਜਿਹਾ ਟੋਹ ਟੋਹ ਕੇ ਨਾ ਵੀ ਇਸ ਕਿੱਥੇ ਕੁ ਹੈਗੀ ਹੈ ਇਹ ਟਾਕੀ, ਉਸ ਹਿਸਾਬ ਨਾਲ ਇਹ 'ਤੇ ਸਿਲਾਈ ਲਾ ਦਿਓ। ਜੇ ਤੁਸੀਂ ਤਰਪਾਈ ਕਰਨੀ ਹੋਈ ਫਿਰ ਤਾਂ ਸੌਖਾ ਵਾ, ਪਰ ਮੈਂ ਤਾਂ ਤੇ ਸਿਲਾਈ ਲਾਉਂਗੀ। ਜੇ ਤੁਸੀਂ ਤਰਪਾਈ ਕਰਨੀ ਤਾਂ ਫਿਰ ਤਾਂ ਪਤਾ ਲੱਗ ਹੀ ਜਾਣਾ ਵਾ। ਇਸ ਲਈ ਇਸ ਤਰ੍ਹਾਂ ਲਿਆ ਕੇ ਆਪਾਂ ਇਹ ਇੱਥੇ ਕਰਤੀ ਕੰਪਲੀਟ, ਦੋਵਾਂ ਘੇਰਿਆਂ ਅੱਗੇ ਪਿੱਛੇ ਦੋਵੇਂ ਪਾਸੇ ਲਾ ਲਈ ਆਪਾਂ ਇਹ।
ਉਸੇ ਤਰ੍ਹਾਂ ਟੋਕੇ ਜੇ ਤੁਸੀਂ ਲਾ ਲਿਓ, ਕਿਉਂਕਿ ਇਹ ਚੈੱਕਦਾਰ ਕੱਪੜਾ ਹੁੰਦਾ, ਇਹਦੇ ਵਿੱਚ ਸਿਲਾਈ ਸਾਰੀ ਮਿਕਸ ਹੋ ਜਾਂਦੀ ਹੈ। ਇਸ ਤਰ੍ਹਾਂ ਇਹ ਵਧੀਆ ਵੇਖੋ ਬਣ ਗਈ ਆ। ਇਸ ਤਰ੍ਹਾਂ ਇਹ ਗੋਲ ਘੇਰਾ ਲੱਗੂਗਾ ਤੁਹਾਡਾ, ਪਾਇਆ ਹੋਇਆ, ਪ੍ਰੈਸ ਕੀਤਾ ਹੋਇਆ, ਵਧੀਆ ਫਿਨਿਸ਼ ਵਾਲਾ। ਤੇ ਇਸ ਤਰ੍ਹਾਂ ਲਾਈ ਜਾਂਦੀ ਹੈ ਜੀ ਗੋਲ ਘੇਰੇ ਤੇ ਟਾਕੀ, ਠੀਕ ਹੈ ਜੀ, ਜਾਂ ਲੈਸ ਤੁਸੀਂ ਕੁਛ ਵੀ ਲਾ ਲਓ। ਤੇ ਠੀਕ ਹੈ ਜੀ, ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। Thank you for watching.